ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਮਨੋਜ ਕੁਮਾਰ। ਅੱਜ ਭਾਰਤ ਬੰਦ ਹੈ, ਜਿੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੰਦ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ, ਪਰ ਲੁਧਿਆਣੇ ਸ਼ਹਿਰ ਦੇ ਵਿੱਚ ਬੰਦ ਦਾ ਕੋਈ ਅਸਰ ਨਹੀਂ ਦੇਖਣ ਨੂੰ ਮਿਲ ਰਿਹਾ। ਹਾਂ, ਜੇ ਗੱਲ ਕੀਤੀ ਜਾਵੇ ਮੌਜੂਦਾ ਲੁਧਿਆਣੇ ਦੇ ਬੱਸ ਅੱਡੇ ਦੇ, ਬੱਸਾਂ ਜ਼ਰੂਰ ਬੰਦ ਨੇ ਔਰ ਤਸਵੀਰਾਂ 'ਚ ਤੁਹਾਨੂੰ ਮੈਂ ਦਿਖਾਨਾ, ਦੇਖੋ ਸਵਾਰੀਆਂ ਕਿੱਦਾਂ ਪਰੇਸ਼ਾਨ ਹੋ ਰਹੀਆਂ ਨੇ। ਬੈਠੇ ਕੋਈ ਬੱਸ ਦਾ ਇੰਤਜ਼ਾਰ ਕਰ ਰਿਹਾ, ਕੋਈ ਬੱਸ ਨਹੀਂ ਚੱਲ ਰਹੀ। ਪਰੇਸ਼ਾਨੀਆਂ ਨੂੰ ਬਹੁਤ ਦੇਖਦੇ ਹੋਏ ਯਾਤਰੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਕੁਝ ਗੱਲ ਵੀ ਕਰਦੇ ਆ ਜਿਹੜੇ ਯਾਤਰੀ ਇੱਥੇ ਬੈਠੇ ਆ, ਕੀ ਕਹਿਣਾ ਉਹਨਾਂ ਦਾ। ਸਰ, ਕਿੱਥੋਂ ਆਏ ਹੋ ਤੁਸੀਂ?
चंडीगढ़ से।
ਕਿੱਥੇ ਜਾਣਾ?
चंडीगढ़ वापस जाना है।
ਚੰਡੀਗੜ੍ਹ ਵਾਪਸ ਜਾਣਾ?
Yes yes sir.
ਬੱਸ ਚੱਲ ਨਹੀਂ ਰਹੀ?
नहीं चल रही है।
ਕਿੱਦਾਂ ਦੇਖਦੇ ਹੋ, ਪਰੇਸ਼ਾਨੀ ਹੋ ਰਹੀ?
बहुत ज़्यादा परेशानी हो रही है।
ਬਹੁਤ ਜ਼ਿਆਦਾ ਪਰੇਸ਼ਾਨੀ।
Yes yes sir.
ਤੁਸੀਂ ਕਿੱਥੋਂ ਆਏ?
जयपुर से आए हैं जी।
अब कहाँ जाना?
अभी गुरदासपुर जाना है, फिर चंडीगढ़ जाना है। बहुत ज़्यादा परेशानी हो रही है, सुबह से वेट कर रहे हैं।
बहुत ज़्यादा परेशानी।
बहुत ज़्यादा।
क्या कहना चाहेंगे, इस तरह ये जो धरने लग रहे हैं, ये लगने चाहिए या परेशानी लोगों को आती है, क्या कहोगे इस पर?
धरने धरने लगाओ, आपकी कोई डिमांड है उसको मांगो, लेकिन जनता को बिना परेशान करे। अब जनता कितनी परेशान हो रही है।
ਬਿਲਕੁਲ ਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਕਹਿੰਦੇ ਧਰਨੇ ਲਗਾਣੇ ਲਗਾਓ, ਸਟ੍ਰਾਈਕ ਕਰਨੀ ਕਰੋ, ਪਰ ਲੋਕ ਹੈ ਜਿਹੜੇ ਉਹ ਪਰੇਸ਼ਾਨ ਨਹੀਂ ਹੋਣੇ ਚਾਹੀਦੇ। ਇੱਥੇ ਬਾਈ ਜੀ ਬੈਠੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿੱਥੇ ਜਾਣਾ?
कहिए सर। हमें जाना लखनऊ। जी जी।
ਟ੍ਰੇਨ?
ट्रेन में बहुत ज़्यादा भीड़ है, बस के इंतजार में बैठा हुआ हूँ शायद। जी जी जी।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਇੱਥੇ ਪਰੇਸ਼ਾਨ ਨੇ ਕਾਫੀ, ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਤਸਵੀਰਾਂ।
ਅਸੀਂ ਚੰਡੀਗੜ੍ਹ ਜਾਣਾ, ਢਾਈ ਘੰਟਾ ਹੋ ਗਿਆ ਵੀਰੇ।
ਢਾਈ ਘੰਟੇ ਹੋ ਗਏ?
ਹਾਂਜੀ ਹਾਂਜੀ।
ਹਲੇ ਤੱਕ ਕੋਈ ਉਹ
ਕੋਈ ਗੱਡੀ ਨਹੀਂ ਹੈ ਵੀਰੇ, ਕਾਫੀ ਪਰੇਸ਼ਾਨ ਹੈ ਅਸੀਂ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਸੰਦੀਪ, ਜਰਾ ਤਸਵੀਰਾਂ ਇੱਧਰਲੇ ਪਾਸੇ ਵੀ ਦਿਖਾਓ, ਬੱਸਾਂ ਸਾਰੀਆਂ ਖਲੋਤੀਆਂ ਹੋਈਆਂ ਨੇ। ਇਸ ਤਰਫ ਆਓ ਜਰਾ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸਾਰੀਆਂ ਬੱਸਾਂ ਬੰਦ ਨੇ।
ਕੋਈ ਬੱਸ ਨਹੀਂ ਜਾ ਰਹੀ, ਕੋਈ ਟ੍ਰੇਨ ਨਹੀਂ ਜਾ ਰਹੀ, ਯਾਤਰੀ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਨੇ। ਇੱਧਰ ਦੇਖੋ, ਤਸਵੀਰਾਂ ਦੇਖ ਸਕਦੇ ਹੋ, ਯਾਤਰੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਇੱਕ ਆਏ, ਸਰ ਕਿੱਥੋਂ ਆਏ ਹੋ?
ਜਲੰਧਰ ਤੋਂ ਆਇਆ ਜੀ।
ਜਲੰਧਰ ਤੋਂ ਆਏ ਹੋ। ਕਿੱਥੇ ਜਾਣਾ ਜੀ?
ਚੰਡੀਗੜ੍ਹ ਜੀ।
ਚੰਡੀਗੜ੍ਹ ਜਾਣਾ। ਕੀ ਦੇਖਦੇ ਹੋ ਪਰੇਸ਼ਾਨੀ ਅੱਜ ਦਾ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਬੜੇ ਔਖੇ ਥ੍ਰੀ ਵੀਲਰ ਕਰ ਕਿਤੇ ਕੁਛ ਕਰ ਕਰਕੇ ਤਾਂ ਇੱਥੇ ਪਹੁੰਚੇ ਹਾਂ।
ਠੀਕ ਹੈ ਜੀ।
ਹੁਣ ਦੇਖੋ ਕਦੋਂ ਬੱਸਾਂ ਚੱਲਦੀਆਂ ਤੇ ਜਦੋਂ ਅਸੀਂ ਕਦੋਂ ਜਾਵਾਂਗੇ।
ਜੀ ਬਿਲਕੁਲ, ਕਿਤੇ ਨਾ ਕਿਤੇ ਲੋਕ ਨਾ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਨੇ ਔਰ ਬਹੁਤ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਹਾਲਾਤ ਦੇਖੋ ਤੁਸੀਂ, ਸਾਰੀਆਂ ਸਵਾਰੀਆਂ ਕੋਈ ਦੋ ਘੰਟੇ ਤੋਂ ਬੈਠਾ, ਕੋਈ ਤਿੰਨ ਘੰਟੇ ਤੋਂ ਬੈਠਾ, ਕੋਈ ਸਵੇਰ ਦਾ ਘੁੰਮਦਾ ਪਿਆ, ਕੋਈ ਕਿੱਧਰ ਘੁੰਮਦਾ ਪਿਆ। ਨਾ ਕੋਈ ਟ੍ਰੇਨ ਚੱਲ ਰਹੀ ਹੈ ਔਰ ਨਾ ਹੀ ਕੋਈ ਬੱਸ ਚੱਲ ਰਹੀ ਆ। ਸੋ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਕਿਤੇ ਨਾ ਕਿਤੇ ਪੈ ਰਿਹਾ। ਠੀਕ ਹੈ, ਬੱਸਾਂ ਵਾਲਿਆਂ ਵੱਲੋਂ, ਕਿਸਾਨ ਯੂਨੀਅਨ ਨੂੰ ਅੱਜ ਜਿਹੜਾ ਭਾਰਤ ਬੰਦ ਆ ਉਹਦਾ ਸਮਰਥਨ ਕੀਤਾ ਗਿਆ, ਲੇਕਿਨ ਲੋਕਾਂ ਦੇ ਵਿੱਚ ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ। ਸੋ ਇਸੇ ਤਰ੍ਹਾਂ ਦੀ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਮਨੋਜ ਕੁਮਾਰ, Desh Duniya ਚੈਨਲ, ਲੁਧਿਆਣਾ।